ਗਰਮੀ ਦੇ ਨਾਲ ਨਾਲ ਜਿੱਥੇ ਬਰਸਾਤ ਹੁੰਦੀ ਹੈ, ਉੱਥੇ ਹੀ ਲੋਕਾਂ ਨੂੰ ਕਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪੈਂਦਾ ਹੈ। ਐਸੀ ਤਰ੍ਹਾਂ ਦਾ ਇੱਕ ਮਸਲਾ ਸਾਹਮਣੇ ਆਇਆ ਖਰੜ ਦੇ ਸਿਟੀ ਹਾਟ ਦੇ ਵਿੱਚ, ਜਿੱਥੇ ਗਰਮੀ ਦੇ ਕਾਰਨ ਬਰਸਾਤ ਹੋਣ ਕਾਰਨ ਜਿਹੜਾ ਹੈ ਚਾਰ ਖਤਰਨਾਕ ਸੱਪ ਜਿਹੜੇ ਨੇ ਇੱਕ ਸ਼ੋਰੂਮ 'ਚ ਵੜ ਗਏ। ਸ਼ੋਰੂਮ ਦੇ ਵਿੱਚ ਵੜਨ ਤੋਂ ਬਾਅਦ ਜਿਹੜਾ ਹੈ ਸ਼ੋਰੂਮ ਦੇ ਮਾਲਕ ਦੇ ਵਿੱਚ ਸਹਿਮ ਦਾ ਮਾਹੌਲ ਸੀ, ਡਰੇ ਹੋਏ ਸੀ ਤੇ ਮੌਕੇ ਤੇ ਸਪੇਰੇ ਨੂੰ ਬੁਲਾ ਕੇ ਇਹਨਾਂ ਸੱਪਾਂ ਨੂੰ ਜਿਹੜਾ ਹੈ ਰੈਸਕਿਊ ਕਰਵਾਇਆ ਗਿਆ। ਕੀ ਮਾਲਕ ਕਹਿੰਦੇ ਨੇ, ਕੀ ਸਪੇਰਾ ਕਹਿੰਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਉਹ ਫੱਟੀ ਲਿਆ,
ਦੇ ਬਾਬੇ ਦਾ ਡੰਡਾ
ਕੋਈ ਫੱਟੀ ਦੇ ਦੇ।
ਜੀਭ ਅਜੀਬ ਕਰਦਾ ਵਾ ਕਿੰਨੀ ਵੱਡੀ।
ਫੱਟੀ ਲਿਆ। ਆਹੋ, ਜ਼ਹਿਰ
ਬੱਲੀ ਦੇਣੀ ਹੈ।
ਇਹ ਤੁਹਾਡੀ ਵਾਲਾ ਵਾ, ਤੁਹਾਡੀ ਵਾਲਾ।
ਘੋਲਦਾ, ਜ਼ਹਿਰ ਹੀ ਇਹ। ਹੂੰ।
ਵੀਰੇ, ਬੱਚਾ ਇਹ ਛੋਟਾ ਲੱਗਦਾ ਹਜੇ।
ਹਾਂ,
ਇਹ ਛੋਟਾ ਨਹੀਂ, ਪੁਰਾਣਾ ਸੱਪ ਹੈ ਬਾਈ ਜੀ।
ਆ ਲਓ, ਆ ਲਓ।
ਅੱਛਾ,
ਹਾਂ, ਉਹ ਛੋਟੀ ਫੱਟੀ ਦੇ ਦੇ ਯਾਰ, ਮੇਰਾ ਡੰਡਾ ਦੇ ਦੇ, ਇੱਥੇ ਪਿਆ ਸਾ ਬਾਹਰ ਆਹ ਪਿਆ ਹੈਗਾ।
ਉਹ ਪਰਲੇ ਪਾਸੇ ਡੱਬਾ ਜਿਹਾ ਬੰਦ ਕਰ। ਉਹ ਪਿੱਛੇ ਦੇਖੋ, ਡੰਡਾ ਰੱਖਿਆ ਹੋਣਾ ਹੈਗਾ।
ਹੈਗਾ। ਬਹੁਤ ਜ਼ਹਿਰੀਲਾ ਸੱਪ ਗਿਆ ਇਹ।
ਮਾਰ ਦਿਆਂ?
ਨਾ ਨਾ, ਮਾਰਨਾ ਨਹੀਂ, ਜਿਉਂਦੇ ਫੜਨੇ ਆ।
ਅੱਛਾ, ਮੂੰਹ ਵਿੱਚ ਪਾ ਦੇਣਾ ਡੰਡਾ।
ਡੱਬੇ ਦਾ ਆ ਪਿੱਛੇ ਖਿੱਚੀ ਮਾਰੀ।
ਆ ਬੇਟੀ ਬੇਟੀ ਡੱਬਾ ਜਿਹਾ ਇੱਕ ਹੀ ਆ,
ਇੱਕ ਹੀ ਆਇਆ ਹਜੇ ਤਾਂ ਫਿਲਹਾਲ ਦੇ ਘਰੇ।
ਲੱਗਦਾ ਵੱਡਾ ਸੀ
ਦੇਖ ਲੈਂਦੇ ਆ ਨਾ, ਮੈਂ ਜਿਹੜਾ ਦੇਖਿਆ ਸੀ ਉਹ ਹੈ, ਹੋਰ ਹੈ।
ਨਾ? ਹੈ ਹੋਣਗੇ ਤਾਂ ਹੋਣੇ ਫਿਰ, ਜਦ ਇੱਕ ਆ ਗਿਆ ਤਾਂ।
ਹੋਣਗੇ ਹੋਰ।
ਹਾਂ, ਹੋਣਗੇ ਤਾਂ ਹੋਣਗੇ।
ਇਹ ਦੇਖ ਸਕਦੇ ਹੋ ਸਿਟੀ ਹਾਟ ਦੇ ਵਿੱਚ ਕਿਵੇਂ ਇੱਕ ਇਹ ਕੋ।
ਇਹੀ ਸੀ ਜਿਹੜਾ ਮੈਂ ਦੇਖਿਆ ਸੀ, ਸੇਮ ਹੈ।
ਇਹੀ
ਹਾਂਜੀ, ਇਹੀ ਜਿਹੜਾ ਮੈਂ ਦੇਖਿਆ ਸੀ ਉਹ ਸੇਮ ਹੈ।
ਬੁਰਕੀ ਭਰ ਲੈਂਦਾ ਇਹ,
ਹਾਂਜੀ,
ਹੈਂ,
ਉਹ ਬੁਰਕੀ ਭਰ ਲੈਂਦਾ ਇਹ ਸੱਪ, ਬਹੁਤ ਖਤਰਨਾਕ ਹੈ। ਹਾਂ ਯਾਰ ਤਾਂ
ਐਸੇ तीन ਫਿਰ ਅਭੀ ਪੱਕਾ।
ਹਾਂਜੀ, ਫੜ ਲਿਆ ਬਾਬਾ ਜੀ ਫਿਰ ਇਹ ਸੱਪ।
ਹੂੰ।
ਇੱਕ ਫੜਿਆ ਜੀ ਅਜੇ ਇੱਕ।
ਬਾਬਾ ਜੀ, ਇਹ ਦੱਸੂਗਾ ਮਾੜਾ ਜਿਹਾ ਕਿੱਦਾਂ ਦਾ ਸੱਪ ਹੈ ਇਹ ਜਿਹੜਾ ਫੜਿਆ ਹੁਣ?
ਇਹ ਤਾਂ ਜ਼ਹਿਰੀਲਾ ਸੱਪ ਇਹ ਹਾਂ, ਬਹੁਤ ਖਤਰਨਾਕ ਚੀਜ਼ ਹੈ।
ਹੂੰ ਹੂੰ
ਇਹਦਾ ਡੰਗ ਵੱਜਿਆ ਨਾ, ਵੱਜਦਾ ਨਹੀਂ ਬੰਦਾ, ਦੇਖ ਕਿੰਨੀ ਜ਼ਹਿਰੀਲੀ ਹੈ।
ਹੂੰ ਹੂੰ ਅੱਛਾ, ਇੰਨਾ ਖਤਰਨਾਕ ਸੱਪ ਹੈ ਜੀ ਇਹ।
ਹਾਂ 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 ਹਾਂ, ਇਹਨੇ ਲਾਈ ਦੀ।
ਕੇਂਚੁਲੀ ਇੰਨੀ ਉਤਾਰੀ ਹੋਈ ਸੀ ਜੀ।
ਅੱਛਾ, ਆਪਣੀ ਕੰਜ ਇਸ ਨੇ ਲਾਈ ਹੈ।
ਹਾਂ ਹਾਂ,
ਚਲੋ ਇਹਨੂੰ ਤਾਂ ਤੁਸੀਂ ਕਰੋ ਰੱਖੋ, ਫਿਰ ਦੂਸਰਾ ਲੱਭਦੇ ਆ।
ਤਾਂ ਪਹਿਲਾਂ ਇਹਨੂੰ
ਸਿਟੀ ਹਾਟ ਦੇ ਵਿੱਚ ਐਸਪੀ ਟ੍ਰੇਡਰ ਦੇ ਨਾਂ ਦੇ ਦੁਕਾਨ ਹੈ, ਜਿਹੜਾ ਸ਼ੋਰੂਮ ਹੈ, ਸਟੇਸ਼ਨਰੀ ਦੀ ਸ਼ਾਪ ਹੈ, ਉੱਥੇ ਚੌਥਾ ਸੱਪ ਵੀ ਫੜਿਆ ਗਿਆ ਨਾਲ ਦੀ ਨਾਲ।
ਆਂਡਿਆਂ ਦੀ ਭਰੀ ਦੀ, ਆਂਡਿਆਂ ਦੀ ਭਰੀ ਦੀ ਸੱਪਣੀ।
ਹਾਂਜੀ ਬਾਬਾ ਜੀ, ਸੱਪਣੀ ਹੈ ਜੀ ਇਹ?
ਹਾਂ, ਆਂਡਿਆਂ ਦੀ, ਆਂਡੇ ਦੇਣੇ ਸੀ ਇਹਨੇ।
ਓਕੇ, ਤਾਂ ਇਹ- ਇਹ ਚੌਥਾ ਹੈ ਜੀ, ਚੌਥਾ ਬਾਬਾ ਜੀ।
तो उसमें इसमें मोरी तो नहीं है इसमें कोई?
ਅੱਛਾ,
ਬਾਬਾ ਜੀ, ਤੁਸੀਂ ਆਪਣਾ ਫੋਨ ਨੰਬਰ ਦਓਗੇ ਲੋਕਾਂ ਨੂੰ, ਜਿੱਥੇ ਕੋਈ ਸੱਪ ਵਗੈਰਾ ਫੜ ਕੇ ਤੁਸੀਂ ਮਤਲਬ ਇਹਨਾਂ ਨੂੰ ਛੱਡਣੇ ਹੋਣੇ ਜੰਗਲ ਦੇ ਵਿੱਚ, ਇਹ ਵਾਅਦਾ ਕਰਿਓ ਜੀ ਜ਼ਰੂਰ।
ਬਸ ਅਸੀਂ ਅੱਜ ਹੀ ਛੱਡੇ ਹੋਣੇ ਜੀ।
ਠੀਕ ਹੈ ਜੀ, ਤੇ ਆਪਣਾ ਫੋਨ ਨੰਬਰ ਬੋਲੋ ਜੀ।
ਨੰਬਰ ਆਪਣਾ ਅਠਾਨਵੇਂ ਪੰਜ ਸੌ ਉਣਾਹਠ ਸਤੱਤਰ ਦੋ ਸੌ ਛਿਆਨਵੇਂ।
ਧੰਨਵਾਦ।
ਹੋਰ ਕੱਪੜਾ ਲਿਆਈਏ?
ਕਿ- ਅਹ, ਕਿਹੜੀ ਜਗ੍ਹਾ ਤੁਸੀਂ?
ਬਸ ਇੱਥੇ ਆਪਣੇ ਮੋਰਿੰਡੇ।
तो बनवा वो दे देंगे, फिर और क्या बनवाने तो है ही है।
ਮੋਰਿੰਡੇ ਤੋਂ। ਇਹ ਸੱਪਣੀ ਆਈ ਹੈ।
ਹੂੰ
ਇਹ ਕਿੰਨੇ ਸਾਲ ਪੁਰਾਣੀ ਲੱਗਦੀ ਹੈ?
ਇਹ ਆਂਡੇ ਦੇਣੇ ਕਿੰਨੇ?
ਅੱਛਾ, ਦੇਣੇ ਆ ਹਜੇ?
ਹਾਂ, ਆਂਡੇ ਦੇ ਆਪੇ ਤਾਂ ਇਹਦੇ ਬੂਟੀ ਘੱਟ ਲਾਈ, ਇਹਦੇ ਆਂਡੇ ਅੰਡੇ ਪਏ ਨੇ ਸਾਰੇ।
ਓਕੇ।
ਇਹਦੇ ਮੋੜੀਆਂ ਗਈਆਂ ਨਿਕਲ ਜਾਣਾ ਇਹਦੇ ਚੋਂ,
ਹੂੰ ਹੂੰ
ਇਹਦੇ ਚ ਬੰਨ ਲੈਣਾ।
ਰਵੀ, ਆਹ ਵੀ ਚੱਕ ਕੇ ਨਾ, ਆਹ ਵਾਲੇ ਥੈਲੇ ਸਾਰੇ ਗਏ।
ਭਾਈ, ਇਹ ਜਿਹੜਾ ਦੂਜਾ ਸੱਪ ਫੜਿਆ ਆ, ਇਹ ਕਿਹੜਾ ਆ?
ਇਹਦੇ ਨਾਲ ਦਾ ਜੋੜਾ ਹੈ।
ਅੱਛਾ, ਜੋੜਾ ਹੀ ਹੈ ਜੀ ਇਹ।
ਹਾਂਜੀ ਹਾਂ, ਉਹੀ ਚੀਜ਼ ਹੈ।
ਇਹ ਵੀ ਸੇਮ ਉਹੀ ਚੀਜ਼ ਹੈ? ਇਹਦੀ ਵੀ ਉਮਰ ਲਗਭਗ?
ਹਾਂ, ਨਹੀਂ, ਦੋਵਾਂ ਦੀ ਜੋੜੇ ਦੀ ਏ।
ਹਾਂਜੀ। ਅੱਛਾ ਜੀ।
ਹਾਂ ਹਾਂ
ਤਾਂ ਇਹ ਵੀ ਖਤਰਨਾਕ ਹੀ ਲੱਗਦਾ ਜੀ, ਦੇਖ ਲਓ।
ਹਾਂ,
ਇਹ ਸੱਪ ਫੜਿਆ ਆ, ਕਿੰਨੇ ਸਾਲ ਪੁਰਾਣਾ ਲੱਗਦਾ ਤੁਹਾਨੂੰ ਇਹ?
ਹੈਗਾ ਪੰਜਾਹ ਸਾਲ।
ਪੰਜਾਹ ਸਾਲ ਪੁਰਾਣਾ ਜੀ ਘੱਟੋ ਘੱਟ ਜੀ।
ਹਾਂ ਹਾਂ ਹਾਂ,
ਤੇ ਜਿਹੜੀ ਇਹਦੀ ਲੈਂਥ ਹੈ, ਇਹ ਇੰਨੀ ਓ ਰਹਿੰਦੀ ਹੈ ਜੀ?
ਇੰਨੀ ਰਹਿੰਦੀ, ਜਿੱਦਾਂ ਮਧਰਾ ਬੰਦਾ ਹੁੰਦਾ ਹੈ ਏਦਾਂ ਫਿਰ ਮਧਰਾ ਸੱਪ ਹੁੰਦਾ ਹੈ।
ਤੂੰ ਉੱਪਰ ਚੱਲ ਜਾ, ਦੇਖਣ ਦੋ। ਨਹੀਂ, ਹੋਰ ਹੈਗੇ ਆ।
ਅੱਛਾ ਜੀ।
ਹਾਂ।
ਤਾਂ ਮੇਰੇ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਜੀ ਹੈ ਇਹ।
ਹਾਂਜੀ ਹਾਂਜੀ।
ਹੁਣ ਤਾਂ ਵੈਸੇ ਬਹੁਤ ਡਰ ਲੱਗਦਾ।
ਹਾਂਜੀ ਬਾਬਾ ਜੀ, ਦਿਖਾਓ ਹੁਣ।
ਲਓ ਜੀ,
ਠੀਕ ਹੈ ਜੀ।
ਦੇਖੋ,
ਕਿੱਦਾਂ ਦਾ ਸੱਪ ਹੈ ਜੀ ਇਹ?
ਜ਼ਹਿਰੀਲਾ ਹੈ,
ਹਾਂਜੀ।
ਖਤਰਨਾਕ ਸੱਪ ਹੈ।
ਤਾਂ ਹੁਣ ਤੁਸੀਂ ਇਹਦਾ ਕੀ ਕਰੋਗੇ ਜੇ ਤੁਸੀਂ ਫੜਿਆ ਹੈ ਇਸ ਨੂੰ?
ਬਸ ਛੱਡ ਦਿੰਦੇ ਅਸੀਂ ਜੰਗਲਾਂ 'ਚ।
ਜੰਗਲਾਂ 'ਚ ਛੱਡ ਦੋਗੇ ਜੀ, ਹੈਂ?
ਹਾਂਜੀ ਹਾਂਜੀ, ਅਸੀਂ ਰੱਖ ਨਹੀਂ ਸਕਦੇ, ਉਹ ਰੱਖ ਨਹੀਂ ਸਕਦੇ।
ਹਾਂਜੀ। ਹੂੰ ਹੂੰ ਤੁਹਾਡਾ ਨਾਂ ਕੀ ਹੈ ਬਾਬਾ ਜੀ?
ਹਾਂ, ਬਸ ਉਹੀ ਤੇਰਾ ਨਾਂ ਤਰਸੇਮ ਨਾਥ।
ਹਾਂਜੀ। ਤਰਸੇਮ ਨਾਥ। ਕਿੱਥੋਂ ਆਏ ਹੋ ਤੁਸੀਂ?
ਬਸ ਮੋਰਿੰਡੇ ਤੋਂ। ਹਾਂ
ਮੋਰਿੰਡੇ ਤੋਂ। ਅੱਜ ਤੁਸੀਂ ਖਰੜ ਸ਼ਹਿ- ਖਰੜ ਦੇ ਵਿੱਚ ਬਾਂਸ ਵਾਲੀ ਚੁੰਗੀ ਦੇ ਸ਼ੋਰੂਮ ਦੇ ਵਿੱਚ ਇੱਕ ਬੇਸਮੈਂਟ ਦੇ ਵਿੱਚ ਇੱਕ ਸੱਪ ਫੜਿਆ ਆ, ਤਾਂ ਕੁਝ ਕਹਿਣਾ ਚਾਹੁੰਦੇ ਹੋ
ਹਾਂ ਹਾਂ। ਕਹਿਣ ਨੂੰ ਕੀ ਜੀ,
ਕਿ ਤੁਸੀਂ ਇਹਦਾ ਮਤਲਬ ਕਿ ਬਚਾਅ ਕਿਵੇਂ ਕਰਨਾ ਆ, ਕੀ ਕੀ ਹਿਸਾਬ ਕਿਤਾਬ ਇਹਦਾ?
ਇਹਦਾ ਬਚਾਓ ਬਸ ਇਹ, ਜੇ ਡੰਗ ਵੱਜ ਜਾਵੇ ਤਾਂ ਫਿਰ ਆਪਣਾ ਕੱਪੜਾ ਕੁਪੜਾ ਬੰਨ੍ਹਣਾ ਪੈਂਦਾ।
ਹੂੰ ਹੂੰ ਬਾਈ ਜੀ, ਕੀ ਨਾਮ ਹੈ ਜੀ?
ਹਾਂਜੀ ਹਾਂਜੀ।
ਮੇਰਾ ਸਵਿੰਦਰਪਾਲ ਸਿੰਘ ਜੀ।
ਕੀ ਗੱਲਬਾਤ ਹੋਈ ਆ, ਤੁਸੀਂ ਸਾਨੂੰ ਉਰੇ ਸੱਦਿਆ ਆ?
ਅੱਜ ਸਵੇਰੇ ਅਸੀਂ ਆਪਣੇ ਬੇਸਮੈਂਟ ਦੇ ਵਿੱਚ ਤਿੰਨ ਸੱਪ ਦੇਖੇ ਸੀਗੇ, ਤਾਂ ਫਿਰ ਅਸੀਂ
ਹੂੰ
ਗਿਆ ਨਹੀਂ।
ਆਇਆ ਸਪੇਰੇ ਨੂੰ, ਜਿਹੜਾ ਸੱਪ ਫੜਨ ਵਾਲਾ ਲੱਭਦੇ ਰਹੇ ਪਹਿਲੇ ਗੂਗਲ ਤੇ, ਕੋਈ ਲੱਭੇ, ਫਿਰ ਕੋਈ ਜਾਣਕਾਰ ਮਿਲ ਗਿਆ, ਉਹਨੇ ਸਪੇਰੇ ਨੂੰ ਬੁਲਾਇਆ ਮੋਰਿੰਡੇ ਤੋਂ ਤੇ ਉਹਨੇ ਸੱਪ ਲੱਭੇ ਔਰ ਫੜੇ, ਤਿੰਨ ਦੀ ਜਗ੍ਹਾ ਚਾਰ ਨਿਕਲੇ।
ਹੂੰ ਹੂੰ ਹੂੰ। ਕੋਈ ਨੁਕਸਾਨ ਵਗੈਰਾ,
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਰੱਬ ਦੀ ਕਿਰਪਾ ਨਾਲ।
ਕੋਈ ਡਰ ਕੁਛ ਏਦਾਂ ਦਾ ਕੋਈ?
ਡਰ ਤਾਂ ਸੀਗਾ ਹੀ, ਉਦੋਂ ਤੱਕ ਅਸੀਂ ਗਏ ਹੀ ਨਹੀਂ ਨੀਚੇ ਜਦੋਂ ਤੱਕ ਸੱਪ ਦਿਖ ਰਹੇ ਸੀਗੇ।
ਹਾਂ। ਤਾਂ ਉਹ ਬਾਬਾ ਕੀ ਕਹਿੰਦਾ ਕਿ ਕਿ ਕਿੱਥੇ ਲੈ ਕੇ ਜਾਏਗਾ ਨਾ ਸੱਪਾਂ ਨੂੰ?
ਉਹ ਕਹਿੰਦਾ ਕਿ ਮੈਂ ਇਹਨਾਂ ਨੂੰ ਜਾਂਦਿਆਂ ਹੀ, ਉਹਨੇ ਪੂਜਾ ਕੀਤੀ ਉਹਨਾਂ ਦੀ, ਜੋ ਵੀ ਉਹਨਾਂ ਦਾ ਸਿਸਟਮ ਹੁੰਦਾ ਸਾਰਾ ਕੁਝ ਕੀਤਾ, ਤੇ ਉਹ ਕਹਿੰਦਾ ਕਿ ਮੈਂ ਇਹਨੂੰ ਜਾਂਦੇ ਹੀ ਜੰਗਲ ਵਿੱਚ ਛੱਡ ਦਾਂਗਾ ਜਾਂ ਨਹਿਰ ਦੇ ਕਿਨਾਰੇ ਛੱਡ ਦਾਂਗਾ।
ਹਾਂ।
ਤੁਸੀਂ ਦੇਖਿਆ ਕਿ ਚਾਰ ਖਤਰਨਾਕ ਸੱਪ ਜਿਹੜੇ ਸ਼ੋਰੂਮ ਦੇ ਇੱਕ ਸਿਟੀ ਹਾਰਟ ਦੇ ਵਿੱਚ ਸ਼ੋਰੂਮ ਸੀ, ਉਸ ਦੇ ਵਿੱਚ ਜਿਹੜੇ ਨੇ ਵੜ ਗਏ ਸੀ, ਪਰ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ ਕਿਉਂਕਿ ਰੈਸਕਿਊ ਕਰਕੇ ਇਹਨਾਂ ਸੱਪਾਂ ਨੂੰ ਫੜ ਲਿੱਤਾ ਗਿਆ ਤੇ ਸਪੇਰੇ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਜੰਗਲ ਦੇ ਵਿੱਚ ਜਾਂ ਨਹਿਰ ਦੇ ਕੰਢੇ ਜਾ ਕੇ ਇਹਨਾਂ ਸੱਪਾਂ ਨੂੰ ਛੱਡ ਦਿੱਤਾ ਜਾਵੇਗਾ। ਤੇ ਦੂਜੇ ਪਾਸੇ ਸ਼ੋਰੂਮ ਦੇ ਮਾਲਕ ਅਤੇ ਸ਼ਹਿਰ ਨਿਵਾਸੀਆਂ ਨੇ ਨਗਰ ਕੌਂਸਲ ਤੋਂ ਅਪੀਲ ਕੀਤੀ ਹੈ ਕਿ ਜਗ੍ਹਾ ਦੀ ਜਿਹੜੀ ਖਾਲੀ ਪਲਾਟ ਹੈ ਜਾਂ ਹੋਰ ਜਿਹੜੇ ਨਾਲੇ ਹੈ, ਇਹਨਾਂ ਦੀ ਜਿਹੜੀ ਹੈ ਸਫਾਈ ਹੋਣੀ ਚਾਹੀਦੀ ਹੈ ਤਾਂ ਜੋ ਜਿਹੇ ਇਹੋ ਜਿਹੀ ਘਟਨਾਵਾਂ ਨਾ ਹੋ ਸਕਣ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।